Jalandhar ਦੇ ਵਿੱਚ ਆਮ ਆਦਮੀ ਪਾਰਟੀ ਦਾ ਸਿੱਕਾ ਚੱਲਿਆ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਕਾਰਪੋਰੇਸ਼ਨ ਦਾ ਮੇਅਰ ਬਣਾ ਦਿੱਤਾ ਹੈ। ਦੱਸ ਦਈਏ, ਵਿਨੀਤ ਧੀਰ ਜਲੰਧਰ ਤੋਂ ਮੇਅਰ ਨੇ। ਸੀਨੀਅਰ ਡਿਪਟੀ ਮੇਅਰ ਦੇ ਲਈ ਬਲਬੀਰ ਸਿੰਘ ਬਿੱਟੂ ਢਿੱਲੋਂ ਅਤੇ ਇਸ ਦੇ ਨਾਲ ਡਿਪਟੀ ਮੇਅਰ ਦੇ ਲਈ ਮਲਕੀਤ ਸਿੰਘ ਦਾ ਨਾਮ ਸਾਹਮਣੇ ਆਇਆ। ਤੇ ਇਸ ਦੇ ਨਾਲ ਹੀ ਦੱਸ ਦਈਏ, ਮੇਅਰ ਬਣਨ ਤੋਂ ਬਾਅਦ ਵਿਨੀਤ ਧੀਰ ਪਹਿਲੀ ਵਾਰ ਪ੍ਰੈਸ ਦੇ ਸਾਹਮਣੇ ਆਏ ਨੇ। ਕਮਾਨ ਸੰਭਾਲਦੇ ਹੋਏ ਨਾਲ ਹੀ ਉਹਨਾਂ ਨੇ ਪ੍ਰੈਸ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਕਿਹਾ ਹੈ ਕਿ ਉਹ ਹਾਈ ਕਮਾਨ ਦਾ ਧੰਨਵਾਦ ਕਰਦੇ ਨੇ, ਇਸ ਦੇ ਨਾਲ ਨਾਲ ਆਪਣੇ ਮਾਪੇ ਦਾ ਵੀ ਧੰਨਵਾਦ ਕਰਦੇ ਨੇ ਕਿ ਉਹਨਾਂ ਨੂੰ ਇਸ ਕਾਬਿਲ ਉਹਨਾਂ ਦੇ ਮਾਪੇ ਨੇ ਬਣਾਇਆ। ਇਸ ਦੇ ਚਲਦਿਆਂ ਵਿਨੀਤ ਧੀਰ ਨੇ ਕਿਹਾ ਕਿ ਜਲੰਧਰ ਸ਼ਹਿਰ ਦੀ ਡਿਵੈਲਪਮੈਂਟ ਲਈ ਹਰੇਕ ਕਾਰਜ ਜਿਹੜਾ ਵਧੀਆ ਢੰਗ ਦੇ ਨਾਲ ਕੀਤਾ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਲੰਧਰ ਦੀ ਡਿਵੈਲਪਮੈਂਟ ਨੂੰ ਮੁੱਖ ਦੇਖਦੇ ਹੋਏ ਸਾਰੇ ਕੰਮਕਾਜ ਕੀਤੇ ਜਾਣਗੇ। ਉਹਨਾਂ ਕਿਹਾ ਕਿ ਪੁਰਾਣੇ ਘਪਲੇ ਵੀ ਜਿਹੜੇ ਹੋਏ ਨੇ, ਉਹਨਾਂ ਨੂੰ ਵੀ ਉਜਾਗਰ ਕੀਤਾ ਜਾਏਗਾ, ਕੋਈ ਵੀ ਹੋਵੇ ਬਖਸ਼ਿਆ ਨਹੀਂ ਜਾਵੇਗਾ। ਹੋਰ ਉਹਨਾਂ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪਰਮਾਤਮਾ ਦਾ ਬਹੁਤ ਹੀ ਧੰਨਵਾਦ ਕਰਨਾ ਚਾਹੁੰਦਾ, ਮੇਰੇ ਮਾਤਾ ਪਿਤਾ ਦਾ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਔਰ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਹੀ ਸੀਨੀਅਰ ਲੀਡਰਸ਼ਿਪ, ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਜਨਰਲ ਸੈਕਟਰੀ ਇੰਡੀਆ ਦੇ ਸ਼੍ਰੀ ਸੰਦੀਪ ਪਾਠਕ ਜੀ, ਰਾਘਵ ਚੱਢਾ ਜੀ ਔਰ ਸਾਡੇ ਰਾਜ ਸਭਾ ਮੈਂਬਰ ਸ਼੍ਰੀ ਅਸ਼ੋਕ ਮਿੱਤਲ ਜੀ ਔਰ ਸਾਡੇ ਪੰਜਾਬ ਦੇ ਅਧਿਅਕਸ਼ ਸ਼੍ਰੀ ਅਮਨ ਅਰੋੜਾ ਜੀ ਔਰ ਸਾਡੇ ਪੰਜਾਬ ਦੀ ਜਿਹੜੀ ਸਾਡੇ ਸ਼ਾਨ ਹੈ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਮੰਤਰੀ ਸਾਹਿਬਾਨ, ਸਾਡੇ ਭਗਤ ਸਾਹਿਬ ਔਰ ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਔਰ ਜਲੰਧਰ ਦੇ ਸਾਡੇ ਜਿਹੜੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ ਔਰ ਸੰਗਠਨ ਦੀ ਸਾਰੀ ਹੀ ਟੀਮ, ਸਾਰਿਆਂ ਦਾ ਮੈਂ ਬਹੁਤ-ਬਹੁਤ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਨਾਲ ਨਿਵਾਜ਼ਿਆ। ਔਰ ਮੈਂ ਜਲੰਧਰ ਸ਼ਹਿਰ ਦੀ ਸਾਰੀ ਹੀ ਪਬਲਿਕ ਨੂੰ ਇਹ ਯਕੀਨ ਦਿਲਾਣਾ ਚਾਹੁੰਦਾ ਕਿ ਆਉਣ ਵਾਲੇ ਜਿਹੜੇ 5 ਸਾਲ ਹੈ, ਉਹ ਜਲੰਧਰ ਨੂੰ ਇੱਕ ਡਿਵੈਲਪਡ ਸਿਟੀ ਤੁਹਾਨੂੰ ਬਣਾ ਕੇ ਦਿਖਾਵਾਂਗੇ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਪੰਜਾਬ ਦੀ, ਜਲੰਧਰ ਦੀ ਤਰੱਕੀ ਦੇ ਲਈ ਅਸੀਂ ਲੋਕ ਵਚਨਬੱਧ ਹੈਗੇ ਆ। ਔਰ ਜਿਹੜੀ ਸਾਡੇ ਮਾਨ ਸਾਹਿਬ ਦੀ ਜਿਹੜੀਆਂ ਨੀਤੀ ਆ, ਸਪੈਸ਼ਲੀ ਜਿਹੜੀ ਉਹਨਾਂ ਦੀ ਕਰਪਸ਼ਨ ਦੇ ਪ੍ਰਤੀ ਜ਼ੀਰੋ ਟੋਲਰੈਂਸ, ਉਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਾਰਪੋਰੇਸ਼ਨ ਦੇ ਵਿੱਚ ਜ਼ੀਰੋ ਕਰਪਸ਼ਨ, ਅਸੀਂ ਤੁਹਾਨੂੰ ਕਰਪਸ਼ਨ ਫ੍ਰੀ ਜਿਹੜੀ ਕਾਰਪੋਰੇਸ਼ਨ ਆ ਉਹ ਚਲਾ ਕੇ ਦਿਖਾਵਾਂਗੇ। ਔਰ ਇਹ ਮੇਰਾ ਤੁਹਾਨੂੰ ਵਾਅਦਾ ਵਾ ਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਤੁਸੀਂ ਸਾਰੇ ਬੁੱਧੀਜੀਵੀ ਹੋ, ਸਾਡੇ ਮੀਡੀਆ ਦੇ ਸਾਰੇ ਸਾਥੀ ਹੋ, ਤੁਹਾਡਾ ਵੀ ਸਹਿਯੋਗ, ਅਸੀਂ ਇੱਕ ਅੱਛੀ ਸਾਰੇ ਟੀਮ ਬਣਾ ਕੇ, ਮੈਂ ਔਰ ਮੇਰੇ ਸਾਡੇ ਜਿਹੜੇ ਸੀਨੀਅਰ ਡਿਪਟੀ ਮੇਅਰ ਹੈਗੇ ਆ ਔਰ ਜਿਹੜੇ ਸਾਡੇ ਡਿਪਟੀ ਮੇਅਰ ਸਾਹਿਬ ਹੈਗੇ ਆ, ਉਹਨਾਂ ਦੇ ਨਾਲ ਔਰ ਸਾਡੇ ਜਿਹੜੇ ਪਾਰਸ਼ਦ ਸਾਥੀ, ਚਾਹੇ ਉਹ ਸਾਡੇ ਆਪੋਜੀਸ਼ਨ ਦੇ ਆ, ਸਾਡੇ ਪਾਰਸ਼ਦ ਸਾਥੀ ਆ, ਕਿਉਂਕਿ ਰਾਜਨੀਤੀ ਮੇਰਾ ਮੰਨਣਾ ਹੈ ਸਿਰਫ ਉਦੋਂ ਤੱਕ ਹੋਣੀ ਚਾਹੀਦੀ ਹੈ ਵੀ ਜਦੋਂ ਤੱਕ ਇਲੈਕਸ਼ਨ ਹੈ। ਹੁਣ ਇਸ ਸਮੇਂ ਸਾਡੇ ਸ਼ਹਿਰ ਨੂੰ, ਜਲੰਧਰ ਨੂੰ ਡਿਵੈਲਪਮੈਂਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਅਸੀਂ ਸਾਰੇ ਹੀ ਰਲ ਮਿਲ ਕੇ ਆਪੋਜੀਸ਼ਨ ਨੂੰ ਨਾਲ ਲੈ ਕੇ ਅਸੀਂ ਜਲੰਧਰ ਨੂੰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਡਿਵੈਲਪ ਸਿਟੀ ਵੱਲ ਅਸੀਂ ਚੱਲਾਂਗੇ। ਔਰ ਜਿਹੜਾ ਜੋ ਸਾਡਾ ਸਮਾਰਟ ਸਿਟੀ ਦੀ ਜੇ ਅਸੀਂ ਗੱਲ ਕਰੀਏ, ਜੋ ਜਿਸ ਤਰੀਕੇ ਦੇ ਨਾਲ ਜਲੰਧਰ ਨੂੰ ਸਮਾਰਟ ਔਰ ਡਿਵੈਲਪ ਦਾ ਸਾਰਾ ਹੀ ਸਾਰਿਆਂ ਦਾ ਸੁਪਨਾ, ਮੈਂ ਕਹੂੰਗਾ ਹਰ ਸ਼ਹਿਰ ਵਾਸੀ ਦਾ ਇਹ ਸੁਪਨਾ ਹੈ ਔਰ ਮੇਰਾ ਵੀ ਇਹੀ ਸੁਪਨਾ ਸੀਗਾ ਵੀ ਜਲੰਧਰ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਇੱਕ ਡਿਵੈਲਪਡ ਸਿਟੀ ਬਣਾ ਸਕਦੇ ਹਾਂ। ਔਰ ਮੈਂ ਪ੍ਰਮਾਤਮਾ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਉਹ ਜ਼ਿੰਮੇਵਾਰੀ ਦੇ ਨਾਲ ਮੈਨੂੰ ਨਿਵਾਜ਼ਿਆ ਔਰ ਮੈਂ ਪੂਰੀ ਇਮਾਨਦਾਰੀ ਦੇ ਨਾਲ, ਮੈਂ ਔਰ ਸਾਡੇ ਸਾਰੇ ਹੀ ਸਾਥੀ, ਸਾਡੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਸਾਡੇ ਭਗਤ ਸਾਹਿਬ ਹੋਣੀ, ਇਹਨਾਂ ਦੇ ਸਾਰਿਆਂ ਦੇ ਐਕਸਪੀਰੀਅੰਸ ਦੇ ਨਾਲ ਪੂਰਾ ਇਮਾਨਦਾਰੀ ਦੇ ਨਾਲ ਕੰਮ ਕਰਾਂਗੇ। ਬਹੁਤ ਬਹੁਤ ਸ਼ੁਕਰੀਆ।
ਕਿਹੜੇ ਮੁੱਦੇ ਹੋਣਗੇ, ਕਿਹੜੇ ਪਹਿਲ ਦੇ ਆਧਾਰ ਤੇ ਤੁਸੀਂ ਫੋਕਸ ਕਰੋਗੇ?
ਮੁੱਦੇ ਜਲੰਧਰ ਦੇ ਵਿੱਚ ਜਿਹੜੀਆਂ ਬੇਸਿਕ ਨੀਡਸ ਹੈ, ਉਹ ਮੇਰਾ ਮੰਨਣਾ ਵੀ ਸਭ ਤੋਂ ਜ਼ਿਆਦਾ ਬਹੁਤ ਇੰਪੋਰਟੈਂਟ ਹੈ। ਜਿਹੜੀਆਂ ਬੇਸਿਕ ਨੀਡਸ ਹੈ, ਚਾਹੇ ਉਹ ਸੀਵਰੇਜ ਦੀ ਸਮੱਸਿਆਵਾਂ ਹੈ ਸਾਡੇ ਇਲਾਕਿਆਂ ਦੇ ਵਿੱਚ, ਚਾਹੇ ਉਹ ਗੰਦੇ ਪਾਣੀ ਦੀਆਂ ਵੈ, ਸਟਰੀਟ ਲਾਈਟਸ ਦੀ ਸਮੱਸਿਆਵਾਂ ਵੈ, ਸੜਕਾਂ ਕਈ ਜਗ੍ਹਾ ਤੇ ਹਜੇ ਕਾਫੀ ਜਗ੍ਹਾ ਤੇ ਬਣਨ ਵਾਲੀਆਂ ਵੈ, ਚਾਹੇ ਉਹ ਸਟਰੀਟ ਡੌਗਸ ਦੀ ਉਹ ਹੈ, ਉਹਨੂੰ ਬਹੁਤ ਪਲੈਨਿੰਗ ਦੇ ਨਾਲ ਆਪਾਂ ਔਰ ਜਿਹੜਾ ਰੈਵਨਿਊ ਹੈ ਉਹ ਵੀ ਜਲੰਧਰ ਦਾ ਵਧਾਇਆ ਜਾਏਗਾ। ਔਰ ਹੋ ਸਕਦਾ ਹੈ, ਮੈਂ ਸਾਰਿਆਂ ਨੂੰ ਇਹ ਰਿਕੁਐਸਟ ਕਰਨੀ ਚਾਹੂੰਗਾ ਕਿ ਜਲੰਧਰ ਨੂੰ ਜਿਹੜਾ ਸੁਧਾਰਨਾ, ਕਿ ਕੋਈ ਇਕੱਲੀ ਇਹ 85 ਸਾਡੇ ਪਾਰਸ਼ਦਾਂ ਦੀ ਡਿਊਟੀ ਨਹੀਂ ਹੈ ਜਾਂ ਸਾਡੇ ਮੰਤਰੀ ਸਾਹਿਬਾਨ ਦੀ, ਐਮਐਲਏ ਸਾਹਿਬਾਨ ਦੀ, ਸਾਡੇ ਜਿੰਨੇ ਵੀ ਸਿਟੀਜ਼ਨਸ ਹੈਗੇ ਆ, ਉਹ ਸਾਰਿਆਂ ਨੂੰ ਮੈਂ ਰਿਕੁਐਸਟ ਕਰੂੰਗਾ, ਸਾਡੇ ਸਾਰਿਆਂ ਦੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਸਾਡਾ ਆਪਣਾ ਸ਼ਹਿਰ ਹੈ, ਸਾਡਾ ਜਲੰਧਰ ਹੈ ਔਰ ਅਸੀਂ ਇਹਨੂੰ ਸਾਰੇ ਆਪਣਾ ਆਪਣਾ ਯੋਗਦਾਨ ਇਹਦੇ ਵਿੱਚ ਪਾਈਏ। ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਥੋੜ੍ਹੀ ਬਹੁਤ ਸਾਨੂੰ ਸਖਤੀ ਵੀ ਕਰਨੀ ਪਵੇ, ਪਰ ਉਹ ਜਿਹੜੀ ਸਖਤੀ ਹੋਏਗੀ ਉਹ ਸਿਰਫ ਸ਼ਹਿਰ ਦੀ ਬਿਹਤਰੀ ਦੇ ਲਈ ਹੋਏਗੀ।
ਸਮਾਰਟ ਸਿਟੀ ਦੇ ਵਿੱਚ ਜਿਹੜਾ ਹੈਗਾ ਕਾਫੀ ਘੁਟਾਲਾ ਹੋਇਆ, ਉਸ ਨੂੰ ਤੁਸੀਂ ਕਿਵੇਂ ਕੀ ਐਕਸ਼ਨ?
ਬਿਲਕੁਲ।
ਤੁਹਾਡੇ ਵੱਲੋਂ ਕਈ ਵਾਰ ਵਿਰੋਧ ਕਿਹੜੀ ਆ, ਤੁਸੀਂ ਆਵਾਜ਼ ਚੱਕਦੇ ਰਹੇ ਹੋ।
ਬਿਲਕੁਲ, ਉਹ ਸਾਰਾ ਪਬਲਿਕ ਦਾ ਪੈਸਾ ਸੀਗਾ ਜਿਹੜਾ ਸਮਾਰਟ ਸਿਟੀ, ਸਾਡੇ ਜਲੰਧਰ ਵਾਸੀਆਂ ਦਾ ਹੀ ਪੈਸਾ ਸੀਗਾ ਜਿਹੜਾ ਸਮਾਰਟ ਸਿਟੀ ਦੇ ਰੂਪ ਦੇ ਵਿੱਚ ਸਾਨੂੰ ਸਾਰਿਆਂ ਨੂੰ ਵਾਪਸ ਆਇਆ ਹੈ। ਉਹਦੇ ਵਿੱਚ ਜਿਸ ਜਿਸ ਲੈਵਲ ਤੇ ਕਰਪਸ਼ਨ ਹੋਈ ਹੈ, ਉਹਨੂੰ ਪੂਰਾ ਦਾ ਪੂਰਾ ਅਸੀਂ ਉਹਨੂੰ ਗਰਾਊਂਡ ਲੈਵਲ ਤੇ ਉਹਨੂੰ ਚੈੱਕ ਕਰਾਵਾਂਗੇ ਤੇ ਕੋਈ ਵੀ ਦੋਸ਼ੀ ਬਖਸ਼ਿਆ ਨਹੀਂ ਜਾਏਗਾ।
ਕੋਈ ਕਮੇਟੀ ਬਣਾਈ ਜਾਏਗੀ ਇਹਦੇ ਵਾਸਤੇ ਜਾਂ?
ਉਹ ਸਾਰਾ ਪਲਾਨ ਕਰਾਂਗੇ ਜੀ, ਬਹੁਤ ਜਲਦੀ ਪਲਾਨ ਕਰਾਂਗੇ ਉਹ ਸਾਰਾ ਕੁਝ।
ਬਹੁਤ ਮਿਹਰਬਾਨੀ, ਸ਼ੁਕਰੀਆ।
Thank you ਜੀ।
Bureau report, On Point.